ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲ ਜਿਹੜੀ ਮੈਂ ਕਰਨ ਲਈ ਤੁਹਾਡੇ ਨਾਲ ਹੁਣ ਗੱਡੀ ਦੇ ਵਿੱਚ ਹੀ ਗੱਲ ਕਰ ਰਿਹਾ, ਜਿਹੜਾ ਪ੍ਰਿਤਪਾਲ ਸਿੰਘ ਨੌਜਵਾਨ ਉਸ ਦਿਨ ਅਗਵਾ ਕੀਤਾ ਗਿਆ ਖਨੌਰੀ ਤੋਂ, ਉਸ ਨੂੰ ਰੋਹਤਕ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਰਿਆਣਾ ਸਰਕਾਰ ਦੀ, ਹਰਿਆਣਾ ਪੁਲਿਸ ਦੀ ਐਡੀ ਵੱਡੀ ਕਰੂਰਤਾ ਨਜ਼ਰ ਆਈ ਆ ਦੋਸਤੋ। ਬੱਚੇ ਨੂੰ ਅਗਵਾ ਕਰਕੇ ਤੇ ਉਹਨੂੰ ਇੰਨਾ ਤਸ਼ੱਦਦ ਉਹਦੇ ਉੱਤੇ ਢਾਇਆ ਗਿਆ ਕਿ ਉਹਦੇ ਮੂੰਹ ਦੀਆਂ ਹੱਡੀਆਂ, ਨੱਕ ਦੀਆਂ ਹੱਡੀਆਂ, ਲੱਤ ਦੀਆਂ ਹੱਡੀਆਂ ਸਾਰੀਆਂ ਤੋੜ ਕੇ ਕਚੀਰਾ ਕਰ ਦਿੱਤਾ ਗਿਆ ਤੇ ਉਹਦੇ ਤੇ ਉਲਟਾ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਕੇ ਤੇ ਉਹਨੂੰ ਪਹਿਲਾਂ ਅਗਵਾ ਕਰਕੇ ਸਾਰਾ ਕੁਝ ਉਹਦਾ ਤੋੜਿਆ ਗਿਆ। ਹੁਣ ਉਹਨੂੰ ਇੱਕ ਹਸਪਤਾਲ ਦੇ ਵਿੱਚ ਦਾਖਲ ਕੀਤਾ ਹੋਇਆ ਤੇ ਆਪਣੀ ਗਿਰਫਤ ਦੇ ਵਿੱਚ ਰੱਖਿਆ ਹੋਇਆਗਾ। ਮੈਂ ਖਾਲਸਾ ਜੀ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਇਹ ਜੋ ਕਰੂਰਤਾ ਹਰਿਆਣਾ ਪੁਲਿਸ ਨੇ ਕੀਤੀ ਆ ਨਾ, ਇਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਚਾਹੀਦਾ। ਲੇਕਿਨ ਇਹਦੇ ਲਈ ਸਭ ਤੋਂ ਵੱਡੀ ਦੋਸ਼ੀ ਭਗਵੰਤ ਮਾਨ ਸਰਕਾਰ ਹੈ। ਭਗਵੰਤ ਮਾਨ ਸਰਕਾਰ ਨੂੰ ਜਿਹੜਾ ਸ਼ੁਭਕਰਮਨ ਸਿੰਘ ਨੌਜਵਾਨ ਸ਼ਹੀਦ ਹੋਇਆਗਾ, ਉਹਦੇ ਪਰਿਵਾਰ ਨੂੰ ਜਿਹੜੀ ਇਹਨਾਂ ਨੇ ਸਹਾਇਤਾ ਦਿੱਤੀ, ਉਹਨਾਂ ਨੇ ਮੁੱਢੋਂ ਰੱਦ ਕਰ ਦਿੱਤਾ ਉਸ ਸਹਾਇਤਾ ਨੂੰ। ਉਹਨਾਂ ਨੇ ਕਿਹਾਗਾ ਕਿ ਦੋਸ਼ੀਆਂ ਦੇ ਉੱਪਰ ਕਾਰਵਾਈ ਹੋਵੇ, ਕਿਉਂਕਿ ਭਗਵੰਤ ਮਾਨ ਹਮੇਸ਼ਾ ਆਪਦੀ ਗੱਲ ਤੋਂ ਕਹਿ ਕੇ ਪਿੱਛੇ ਹਟ ਜਾਂਦਾ ਹੈ। ਹੁਣ ਉਹਨੇ ਕੱਲ ਪਰਸੋਂ ਲਾਈਵ ਹੋ ਕੇ ਗੱਲ ਕਹੀ ਸੀ ਕਿ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਊਗੀ। ਹੁਣ ਉਹਨਾਂ ਦੇ ਅਧਿਕਾਰੀ ਨੇ ਜਿਹੜੇ ਉਹ ਸਾਫ਼ ਤੌਰ ਤੇ ਮੁੱਕਰ ਰਹੇ ਨੇ ਕਿ ਇਹ ਹੋ ਹੀ ਨਹੀਂ ਸਕਦਾ। ਦੋਸਤੋ, ਇਹਨਾਂ ਨੂੰ ਇਹ ਜਿਹੜੀਆਂ ਗੱਲਾਂ ਨੇਗੀਆਂ, ਇਹਨਾਂ ਦਾ ਦੋਗਲਾ ਚਿਹਰਾ ਜਿਹੜਾ ਉਹ ਦਿਖਾਉਂਦੀਆਂ ਨੇਗੀਆਂ। ਤੁਹਾਡੀ ਪੁਲਿਸ ਦੇ ਉੱਪਰ ਜਿਸ ਦਿਨ ਉਹ ਬੱਗਾ ਮੁੰਡਾ ਦਿੱਲੀ ਤੋਂ ਲੈ ਕੇ ਆਏ ਸੀਗੇ, ਹਰਿਆਣੇ ਦੇ ਵਿੱਚ ਦੀ ਲੰਘਣ ਨਹੀਂ ਸੀ ਤੁਹਾਨੂੰ ਦਿੱਤਾ, ਤੁਹਾਡੇ ਅਫਸਰਾਂ ਤੇ ਕਾਰਵਾਈ ਕਰਕੇ ਅਗਲਿਆਂ ਨੇ ਮੁੰਡਾ ਛੁਡਵਾ ਲਿਆ ਸੀਗਾ। ਤੇ ਤੁਹਾਨੂੰ ਇਸ ਗੱਲ ਦੀ ਭੋਰਾ ਰੱਤੀ ਭਰ ਵੀ ਸ਼ਰਮ ਨਹੀਂ ਹੈਗੀ। ਕਿੰਨਾ ਕੁ ਤੁਸੀਂ ਕੇਂਦਰ ਸਰਕਾਰ ਦੇ ਥੱਲੇ ਲੱਗੋਗੇ? ਗੱਲਾਂ ਕਰੋ ਤੁਸੀਂ ਇਹ ਕਿ ਅਸੀਂ ਕੁਰਸੀਆਂ ਸੌ ਕੁਰਬਾਨ ਕਰ ਦਿਆਂਗੇ। ਉਹ ਤੁਸੀਂ ਕੁਰਸੀਆਂ ਦਾ ਕੁਰਬਾਨ ਕਰਨੀਆਂ ਬਹੁਤ ਦੂਰ ਦੀ ਗੱਲ ਹੈ। ਤੁਸੀਂ ਕਮ ਸੇ ਕਮ ਉਹਨਾਂ ਬੱਚਿਆਂ ਨੂੰ ਇਨਸਾਫ ਤਾਂ ਦਿਵਾਓ ਜਿਹੜਾ ਤੇਰੀ ਤੇਰੇ ਰਾਜ ਦੇ ਵਿੱਚ, ਤੇਰੀ ਧਰਤੀ ਦੇ ਉੱਤੇ ਤੇਰੀ ਧਰਤੀ ਦੇ ਉੱਤੋਂ ਚੱਕ ਕੇ ਲੈ ਗਈ ਗੁਆਂਢੀ ਪੁਲਿਸ। ਤੇਰੀ ਪੁਲਿਸ ਤੇ ਚੂੜੀਆਂ ਪਾਈਆਂ ਹੋਈਆਂ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਲਿਜਾ ਕੇ ਉੱਥੇ ਉਹਨਾਂ ਤੇ ਕਰੂਰਤਾ ਕੀਤੀ ਗਈ ਹੈਗੀ, ਕਿ ਤੈਨੂੰ ਮਾੜੀ ਮੋਟੀ ਵੀ ਸੰਗ ਸ਼ਰਮ ਨਹੀਂ ਆਉਂਦੀ? ਤੇ ਮੈਂ ਇਹ ਗੱਲ ਕਹੂੰਗਾ ਦੋਸਤੋ, ਜਿੰਨੀ ਮੋਦੀ ਸਰਕਾਰ ਜਾਂ ਹਰਿਆਣਾ ਸਰਕਾਰ ਦੋਸ਼ੀ ਆ, ਉਹ ਤਾਂ ਸਾਡੀ ਹੈ ਹੀ ਦੁਸ਼ਮਣ। ਉਹ ਤਾਂ ਸਾਡੇ ਲਈ ਸਾਨੂੰ ਜਿਹੜਾ ਕੋਈ ਸਾਡਾ ਦੁਸ਼ਮਣ ਆ, ਉਹ ਤੋਂ ਤਾਂ ਸਾਨੂੰ ਆਸ ਕੋਈ ਹੁੰਦੀ ਹੀ ਨਹੀਂ ਹੈਗੀ। ਗੁੱਸਾ ਤਾਂ ਸਭ ਤੋਂ ਵੱਧ ਆਪਣੇ ਜਿਹੜੇ ਤੁਹਾਨੂੰ ਤੁਸੀਂ ਬਣਾਏ ਹੋਏ, ਜਿਹੜੇ ਚੁਣੇ ਹੋਏ ਤੁਹਾਡੇ ਨੁਮਾਇੰਦੇ ਨੇ ਜਾਂ ਮੁੱਖ ਮੰਤਰੀ ਨੇ, ਉਹ ਤੁਹਾਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪੈਸਿਆਂ ਨਾਲ ਖਰੀਦਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਜਦੋਂ ਗੱਲ ਆਉਂਦੀ ਆ ਕਾਰਵਾਈ ਦੀ, ਫਿਰ ਲੱਤਾਂ ਕੰਬਦੀਆਂ ਨੇ। ਗੱਲਾਂ ਕਰੋ ਤੁਸੀਂ ਕੁਰਸੀ ਛੱਡਣ ਦੀਆਂ, ਤੇ ਲੇਕਿਨ ਤੁਸੀਂ ਇੰਨੀ ਵੀ ਜੁਰਤ ਨਾ ਕਰ ਸਕੋ ਇੱਕ ਐਫ ਆਈ ਆਰ ਦਰਜ ਕਰਨਾ। ਕਿਹੜਾ ਤੁਹਾਨੂੰ ਮਤਲਬ ਰੋਕਦਾਗਾ ਕਿ ਤੁਸੀਂ ਸਰੇਆਮ ਜਿਹੜਾ ਮੁੰਡਾ ਅਗਵਾ ਕਰਕੇ ਪੰਜਾਬ ਵਾਲੇ ਪਾਸਿਓਂ ਮੁੰਡੇ ਨੂੰ ਲਿਜਾ ਕੇ ਚੱਕ ਕੇ ਉਹਦੀਆਂ ਲੱਤਾਂ ਤੋੜ ਕੇ ਤੇਰੇ ਸਾਹਮਣੇ ਹਸਪਤਾਲ ਦੇ ਵਿੱਚ ਪਿਆਗਾ ਤੇ ਉਲਟਾ ਤਿੰਨ ਸੌ ਸੱਤ ਦਾ ਉਹਦੇ ਤੇ ਪਰਚਾ ਦਰਜ ਕੀਤਾ ਹੋਇਆ, ਤੇ ਤੂੰ ਬੈਠਾ ਅਜੇ ਮਤਲਬ ਹੱਥ ਸ਼ਾਮ ਨੂੰ ਹੋ ਕੇ ਗਹਿਰਾ ਤੇ ਜਦੀ ਚੱਕਦਾ ਚੱਕ ਕੇ ਨਾਲ ਦੀ ਨਾਲ ਆਪਦਾ ਲਾਈਵ ਹੋ ਜਾਣਾ। ਲੋਕਾਂ ਨੂੰ ਕਿੰਨਾ ਕੁ ਟਾਈਮ ਬੁੱਧੂ ਬਣਾਓਗੇ ਤੁਸੀਂ? ਕਿੰਨਾ ਕੁ ਟਾਈਮ ਲੋਕ ਬੁੱਧੂ ਬਣਦੇ ਰਹਿਣਗੇ ਤੇ ਆਪਣੇ ਨੌਜਵਾਨਾਂ ਦੀਆਂ ਜਾਨਾਂ ਗਵਾਉਂਦੇ ਰਹਿਣਗੇ ਤੇ ਲੱਤਾਂ ਤੜਾਉਂਦੇ ਰਹਿਣਗੇ? ਇਹ ਜੇ ਤੇਰੇ ਰਾਜ ਨਾਲੋਂ ਤਾਂ ਰਾਸ਼ਟਰਪਤੀ ਰਾਜ ਸੌ ਗੁਣੇ ਚੰਗਾਗਾ। ਕਮ ਸੇ ਕਮ ਸਾਨੂੰ ਇਹ ਤਾਂ ਹੁੰਦਾ ਕਿ ਰਾਸ਼ਟਰਪਤੀ ਰਾਜ ਲੱਗਿਆ, ਉਹ ਦੁਸ਼ਮਣ ਜਿਹੜੇ ਦੁਸ਼ਮਣੀਆਂ ਕੱਢਦੇ ਨੇ, ਚਲੋ ਉਹਨਾਂ ਦਾ ਸਾਨੂੰ ਇਹ ਹੁੰਦਾ ਕਿ ਉਹ ਹੈ ਹੀ ਬਗਾਨੇ ਨੇ। ਆਰਐਸਐਸ ਦੇ ਗੁੰਡੇ, ਆਰਐਸਐਸ ਦੇ ਗੁੰਡੇ ਚੱਕ ਕੇ ਲੈ ਕੇ ਗਏ ਨੇ ਬੱਚਿਆਂ ਨੂੰ। ਆਰਐਸਐਸ ਦੇ ਗੁੰਡੇ ਪੰਜਾਬ ਆਪਣੇ ਹਰਿਆਣਾ ਪੁਲਿਸ ਦੇ ਨਾਲ ਆਰਐਸਐਸ ਦੇ ਗੁੰਡੇ ਸੀਗੇ। ਮੈਂ ਕੱਲ ਮੌਕੇ ਤੇ ਗਿਆ, ਉੱਥੇ ਪੰਜਾਬ ਪੁਲਿਸ ਐ ਸੈਰਾਂ ਕਰਦੀ ਫਿਰਦੀ ਆ ਜਿਵੇਂ ਮੰਨ ਲਓ ਤੁਸੀਂ ਮੇਲੇ 'ਚ ਘੁੰਮਣ ਆਏ ਹੁੰਦੇ ਨੇਗੇ। ਤੁਹਾਨੂੰ ਮਾੜੀ ਮੋਟੀ ਸੰਗ ਸ਼ਰਮ ਜੇ ਹੈਗੀ ਆ ਤਾਂ ਤੁਰੰਤ ਪਰਚਾ ਦਰਜ ਕਰਕੇ ਉਹ ਪਰਿਵਾਰ ਨੂੰ, ਸ਼ੁਭਕਰਮਨ ਦੇ ਪਰਿਵਾਰ ਨੂੰ ਇਨਸਾਫ ਦਿਓ। ਤੇ ਪ੍ਰਿਤਪਾਲ ਸਿੰਘ ਜਿਹੜਾ ਬੱਚੇ ਦਾ ਸਾਰਾ ਸਰੀਰ ਭੰਨ ਕੇ ਉਹਨੂੰ ਨਕਾਰਾ ਕਰ ਦਿੱਤਾ ਗਿਆ, ਮਰਿਆਂ ਨੂੰ ਵੀ ਮਾੜਾ ਕਰ ਦਿੱਤਾ ਗਿਆ। ਅਗਰ ਤੁਸੀਂ ਉਹਨਾਂ ਨੂੰ ਇਨਸਾਫ ਨਹੀਂ ਦਿਵਾਉਂਦੇ ਨਾ, ਤੇਰੀ ਕੁਰਸੀ ਖੋਹਣ ਨਾਲੋਂ ਵੀ ਭੈੜੀ ਹਾਲਤ ਤੇਰੀ ਲੋਕ ਕਰ ਦੇਣਗੇ। ਭਗਵੰਤ ਮਾਨਾ, ਯਾਦ ਰੱਖੇਗਾ, ਜੋ ਤੈਨੂੰ ਲੋਕਾਂ ਨੇ ਪਿਆਰ ਦਿੱਤਾ ਸੀ ਨਾ, ਉਸੇ ਪਿਆਰ ਦਾ ਜਿਹੜਾ ਫਿਰ ਇਵਜ਼ਾਨੇ ਵਜੋਂ ਤੈਨੂੰ ਨਫ਼ਰਤ ਮਿਲਣੀ ਹੈ ਨਾ, ਉਹ ਵੀ ਤੇਰੇ ਲਈ ਇੱਕ ਉਦਾਹਰਨ ਹੀ ਹੋਊਗੀ। ਜਿਵੇਂ ਮਾਨ ਤੈਨੂੰ ਲੋਕਾਂ ਨੇ ਬਖਸ਼ਿਆ ਸੀਗਾ, ਉਹ ਵੀ ਤੇਰਾ ਫਿਰ ਮਤਲਬ ਜਿਹੜਾ ਮਾਨ ਉਹ ਤੋੜਨਗੇ ਨਾ, ਉਹ ਯਾਦ ਰੱਖੇਗਾ ਤੂੰ। ਤੈਨੂੰ ਮੈਂ ਇੱਕ ਗੱਲ ਯਾਦ ਰੱਖੀ ਤੂੰ, ਇਹ ਲੋਕਾਂ ਦਾ ਗੁੱਸਾ ਜਿਹੜਾ ਪੰਜਾਬੀ ਜਜ਼ਬਾਤੀ ਨੇ, ਜੇ ਨਾਲ ਖੜ ਸਕਦੇ ਨੇ, ਲਾਹੁਣ ਲੱਗੇ ਵੀ ਫਿਰ ਤੈਨੂੰ ਪਤਾ ਹੈ ਜਿਵੇਂ ਦੂਜਿਆਂ ਨੂੰ ਲਾਹਿਆ, ਕੋਈ ਤੂੰ ਵੱਖਰਾ ਨਹੀਂ, ਤੂੰ ਵੱਖਰੀ ਮਿੱਟੀ ਦਾ ਨਹੀਂ ਬਣਿਆ ਹੋਇਆ। ਤਿਆਰੀ ਰੱਖੀ ਇਸ ਗੱਲ ਦੀ, ਤੈਨੂੰ ਲੋਕ ਦੇਣਗੇ ਜਵਾਬ ਜ਼ਰੂਰ।